ਸ਼ਹਿਰ ਦੇ ਹੀ ਕੁਝ ਵਿਅਕਤੀਆਂ ਤੋਂ ਦੁਖੀ ਹੋ ਕੇ ਇੱਕ ਨੌਜਵਾਨ ਨੇ ਆਪਣੀ ਜ਼ਿੰਦਗੀ ਆਪਣੇ ਹੀ ਹੱਥੀਂ ਖਤਮ ਕਰ ਲਈ ਤੇ ਜ਼ਹਿਰੀਲੀ ਦਵਾਈ ਨਿਗਲ ਲਈ। ਇਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਸ ਦੀ ਮੌਤ ਹੋ ਗਈ ਤੇ ਪਰਿਵਾਰ ਵੱਲੋਂ ਪੁਲਿਸ ਕੋਲ ਸ਼ਿਕਾਇਤ ਕੀਤੀ ਗਈ ਤੇ ਪੁਲਿਸ ਦੀ ਕਾਰਵਾਈ ਤੋਂ ਪਰਿਵਾਰ ਨਿਰਾਸ਼ ਨਜ਼ਰ ਆਇਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਤਰਤਾ ਕਰਕੇ ਪੁਲਿਸ ਨੂੰ ਦੋਸ਼ੀਆਂ ਦੀ ਜਲਦੀ ਗ੍ਰਿਫਤਾਰੀ ਦੇ ਲਈ 24 ਘੰਟੇ ਦਾ ਅਲਟੀਮੇਟਮ ਦੇ ਦਿੱਤਾ ਸੀ। ਲੇਕਿਨ ਪੁਲਿਸ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕਰਨ ਦੇ ਕਰਕੇ ਪਰਿਵਾਰ ਨੇ ਰੋਸ ਮਾਰਚ ਕੀਤਾ ਤੇ ਧਰਨਾ ਦਿੱਤਾ।
ਉਹਨਾਂ ਨੂੰ ਕਹਿੰਦੇ 2 ਦਿਨ ਹੋਰ ਰੁਕੋ। ਡੈੱਡ ਬੋਡੀ ਪਈ ਨੂੰ ਚੌਥਾ ਦਿਨ ਆ ਜੀ ਅੱਜ। FIR ਨੂੰ ਹੋਈ ਨੂੰ 2.5 ਦਿਨ ਹੋ ਗਏ ਆ, ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ, ਕੋਈ ਬੰਦਾ ਹਜੇ ਤੱਕ ਮੁਜਰਿਮ ਇਹਨਾਂ ਨੇ ਨਹੀਂ ਫੜਿਆ ਆ। ਦੇਖੋ, ਇਹਨਾਂ ਨੇ ਪੂਰੀ ਢਿੱਲ ਵਰਤੀ ਆ। 24 ਘੰਟੇ ਹੋ ਗਏ, 24 ਘੰਟਿਆਂ 'ਚ ਇਹਨਾਂ ਨੇ ਪੁਲਿਸ ਉਹਨਾਂ ਨੂੰ ਦੌੜਨ ਨੂੰ ਪੂਰਾ ਮੌਕਾ ਦਿੱਤਾ, ਇਹਨਾਂ ਨੇ ਰੇਡ ਤੱਕਰ ਵੀ ਨਹੀਂ ਮਾਰੀ।
ਫੜ ਕਿਉਂ ਨਹੀਂ ਰਹੇ? ਵਿੱਚੇ ਹੁਣ ਇਹ ਵੀ ਬੰਦੇ ਕਹਿ ਰਹੇ ਆ ਕਿ ਉਹਨਾਂ ਨੂੰ ਪੋਲੀਟੀਕਲ
ਇਹਨਾਂ ਨੂੰ ਪੋਲੀਟੀਕਲ ਪੂਰਾ ਜ਼ਿਆਦਾ, ਬਹੁਤ ਜ਼ਿਆਦਾ ਇਹਨਾਂ ਨੂੰ ਪ੍ਰੈਸ਼ਰ ਆ ਜੀ। ਇਹ ਮਤਲਬ ਸਾਨੂੰ ਇਸ ਗੱਲ ਦਾ ਵੀ ਪਤਾ ਲੱਗਾ, ਸਾਰਾ ਪ੍ਰੈਸ਼ਰ ਉਹਨਾਂ ਦਾ ਆ, ਉਹਨਾਂ ਦੇ ਕਰਕੇ ਸਾਰਾ ਇਹ ਕੰਮ ਰੁਕਿਆ ਪਿਆ, ਨਹੀਂ ਕਰ ਰਹੇ ਆ ਇਹ।
ਇੱਕ ਬਿੰਦੂ ਸ਼ਰਮਾ ਕੌਣ ਹੈ ਜਿਹਦਾ ਜ਼ਿਆਦਾ ਕੀਤਾ ਜਾ ਰਿਹਾ ਉਹਦੇ ਖਿਲਾਫ ਨਾਰੇ?
ਇਹ ਸਾਡੇ ਬਾਜ਼ਾਰ ਦੇ ਹੀ ਆ ਜੀ, ਉਹਨਾਂ ਦੇ ਮਤਲਬ ਕਰਕੇ। ਹੁਣ ਸਾਨੂੰ ਪ੍ਰੋਪਰ ਨਹੀਂ ਇਸ ਚੀਜ਼ ਦਾ ਪਤਾ, ਪਰ ਸਾਨੂੰ ਇੰਨਾ ਪਤਾ ਆ ਕਿ ਸਾਰੀ ਸ਼ਹਿ ਆਮ ਆਦਮੀ ਪਾਰਟੀ ਦੀ ਆ, ਸਾਰੀ ਸ਼ਹਿ ਇੱਥੇ ਦੇ MLA ਸਾਹਿਬ ਦੀ ਆ, ਸਾਰੀ ਸ਼ਹਿ ਇੱਥੇ ਦੇ ਬੰਦਿਆਂ ਦੀ ਆ। ਜਿਹੜੇ ਪੋਲੀਟੀਕਲ ਬੰਦੇ ਆ, ਉਹਨਾਂ ਦੀ ਸ਼ਹਿ ਪੂਰੀ ਆ। ਉਹਨਾਂ ਕਰਕੇ ਪ੍ਰੈਸ਼ਰ ਕਰਕੇ ਪੁਲਿਸ ਪ੍ਰੋਪਰ ਨਹੀਂ ਕਾਰਵਾਈ ਕਰ ਰਹੀ ਆ। ਸਾਡਾ ਭਰਾ ਮਰ ਗਿਆ ਆ, ਸਾਡਾ ਭਰਾ ਮਰ ਗਿਆ, ਅਸੀਂ ਇਨਸਾਫ ਚਾਹੁੰਦੇ ਹਾਂ। ਉਹ ਚਾਰੇ ਬੰਦੇ ਸਾਨੂੰ ਕਾਤਲ ਹੋਣੇ ਹੀ ਚਾਹੀਦੇ ਆ। ਅਸੀਂ ਧਰਨਾ ਨਹੀਂ ਇੱਥੋਂ ਚੁੱਕਣਾ, ਨਾ ਅਸੀਂ ਪੋਸਟਮਾਰਟਮ ਕਰਨਾ, ਨਾ ਹੀ ਅਸੀਂ ਸੰਸਕਾਰ ਕਰਨਾ।
ਜਗਜੀਤ ਜੀ, ਜਦੋਂ ਚਲਾਨ ਕੱਟ ਦਿੰਦਾ ਹੈ ਕੋਈ ਪੁਲਿਸ ਮੁਲਾਜ਼ਮ, ਆਪਣੀ ਡਿਊਟੀ ਵਧੀਆ ਨਿਭਾਉਂਦਾ, ਤਾਂ MLA ਸਾਹਿਬ ਇੱਥੇ ਧਰਨੇ ਦੇ ਵਿੱਚ ਆ ਜਾਂਦੇ ਨੇ, ਤਾਂ ਅੱਜ ਤਾਂ MLA ਦੇ ਦਫ਼ਤਰ ਦੇ ਬਾਹਰ ਧਰਨਾ ਲੱਗਿਆ ਹੋਇਆ ਜੀ। ਕੀ ਉਮੀਦ ਕਰਦੇ ਹੋ ਉਹਨਾਂ ਤੋਂ?
ਦੇਖੋ ਜੀ, ਆਪਾਂ ਇਸ ਚੀਜ਼ ਨੂੰ ਆਪਾਂ ਨਹੀਂ ਮਤਲਬ ਲੈਣਾ। ਸਾਨੂੰ ਭਰਾ ਮਰਿਆ, ਸਾਨੂੰ ਉਹਦਾ ਇਨਸਾਫ ਚਾਹੀਦਾ। ਅਸੀਂ ਹੋਰ ਕੋਈ ਗੱਲ ਨਹੀਂ ਕਰਨੀ ਇਸ ਚੀਜ਼ ਤੇ। ਉਹ ਜੋ ਮਰਜ਼ੀ ਕਰਨ, ਕੀ ਕਰਦੇ ਕੀ ਨਹੀਂ ਕਰਦੇ, ਸਾਡੇ ਵੱਲੋਂ ਢੱਠੇ 'ਚ ਵੜਨ।
ਨਹੀਂ, ਇੱਕ ਆਸ ਹੁੰਦੀ ਹੈ, ਮੇਰੇ ਕਹਿਣ ਦਾ ਮਤਲਬ ਇਹ ਹੈ ਜੀ, ਆਸ ਉਮੀਦ ਨਾਲ।
ਸਾਡੇ ਮੈਂ ਉਹੀ ਤੁਹਾਨੂੰ ਦੱਸ, ਸਾਨੂੰ ਆਸ ਆ ਜੀ, ਸਾਨੂੰ ਬੰਦੇ ਸਾਡੇ ਫੜਾਣ। ਸਾਡਾ ਭਰਾ ਮਾਰਤਾ ਹੈ, ਉਹਦੇ ਛੋਟੇ ਛੋਟੇ ਬੱਚੇ, ਉਹ ਦੇਖ ਲਓ, ਛੋਟੇ ਛੋਟੇ ਬੱਚੇ, ਇੱਕ ਤੀਜੀ ਕਲਾਸ 'ਚ ਬੱਚਾ ਪੜ੍ਹਦਾ ਹੈ, ਗੁੜੀਆ ਉਹਦੀ, ਇੱਕ ਮੁੰਡਾ ਆ ਉਹਦਾ 9ਵੀਂ ਕਲਾਸ 'ਚ ਪੜ੍ਹਦਾ।
ਦੇਖੋ, ਜਿਸ ਪਰਿਵਾਰ ਦਾ ਜਵਾਨ ਬੱਚਾ ਚਲ ਗਿਆ, ਉਹ ਤਾਂ ਬਹੁਤ ਗਹਿਰੇ ਸਦਮੇ 'ਚ ਆ, ਦੁੱਖ 'ਚ ਆ। ਉਹਦੇ ਮਾਂ ਪਿਓ ਤਾਂ ਪਹਿਲਾਂ ਹੀ ਬਿਮਾਰ ਆ, ਹਨਾ। ਤੇ ਅਸੀਂ ਦੇਖੋ, ਜਿਹੜੀ ਪੁਲਿਸ ਦੀ ਕਾਰਵਾਈ ਬਣਦੀ ਸੀਗੀ, ਜਿੱਦਣ ਇਹਨਾਂ ਨੇ ਬਿਆਨ ਲਿਆ ਸੀਗਾ, ਉਸ ਦਿਨ ਚਾਹੀਦਾ ਸੀ ਉਹ ਬੰਦਿਆਂ ਨੂੰ ਇਹ ਡਿਟੇਨ ਕਰ ਲੈਂਦੇ, ਚਾਰੇ ਬੰਦਿਆਂ ਨੂੰ ਥਾਣੇ ਸੱਦਦੇ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸ਼ਹਿਰ ਛੱਡ ਕੇ ਨਹੀਂ ਜਾਣਾ, ਵੀ ਤੁਹਾਡੇ ਖਿਲਾਫ ਜਿਹੜੀ ਆ ਉਹ ਬਿਆਨ ਦਿੱਤਾ ਹੋਇਆ ਵੀ ਬੰਦਾ ਜਿਹੜਾ ਜੇਰੇ ਇਲਾਜ ਆ, ਕਿਉਂਕਿ ਉਹ ਜਿਹੜੀ ਉਹਨੇ ਪੁਆਇਜ਼ਨ ਉਹਨੇ ਪੀਤੀ ਹੋਈ ਸੀਗੀ, ਉਹਦਾ ਕੋਈ ਤੋੜ ਨਹੀਂ ਸੀ। ਉਹ 'ਚ ਡੈਫੀਨੇਟਲੀ ਉਹ 'ਚ ਮੌਤ ਹੋਣੀ ਹੀ ਹੋਣੀ ਸੀਗੀ, ਪਰ ਉਹ ਇੱਕ ਸਲੋ ਸੀਗਾ, ਉਹ 4-5 ਦਿਨ ਦਾ ਪੀਰੀਅਡ ਸੀਗਾ, ਪਰ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ। ਮੈਂ ਕਹਿੰਦਾ ਨਲਾਇਕ ਪੁਲਿਸ ਆ, ਫੇਲ ਸਿਸਟਮ ਆ, ਬਿਲਕੁਲ ਫੇਲ ਸਿਸਟਮ ਆ। ਇੱਕ ਫੇਲ ਸਿਸਟਮ ਆ, ਉੱਤੇ ਪੋਲੀਟੀਕਲ ਸ਼ੈਲਟਰ ਮਿਲੀ ਹੋਈ ਆ।
ਮਾਮਲਾ ਹੁਸ਼ਿਆਰਪੁਰ ਦਾ ਹੈ, ਜਿੱਥੇ ਕਿ ਤਕਰੀਬਨ 4 ਘੰਟਿਆਂ ਤੱਕ ਚੱਲੇ ਇਸ ਧਰਨੇ ਦੇ ਵਿੱਚ ਪੁਲਿਸ ਦੇ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਪਰਿਵਾਰ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਭਰੋਸਾ ਦਿੱਤਾ।
ਐਸਪੀਡੀ ਸਾਹਿਬ ਆਏ ਸੀ ਇੱਥੇ ਹੁਣੇ ਤੇ ਉਹਨਾਂ ਨੇ ਵੀ ਤੇ ਮੈਂ ਵੀ, ਡੀਐਸਪੀ ਸਾਹਿਬ ਨੇ ਵੀ ਇਹਨਾਂ ਨੂੰ ਸਾਰਿਆਂ ਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਜਲਦ ਤੋਂ ਜਲਦ, ਜਿੰਨੀ ਛੇਤੀ ਹੋ ਸਕਿਆ ਉਨੀ ਛੇਤੀ ਦੋਸ਼ੀਆਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਦੇਵਾਂਗੇ। ਸਾਡੇ ਤੇ ਨਾ ਕੋਈ ਪ੍ਰੈਸ਼ਰ ਹੈ, ਨਾ ਹੋ ਸਕਦਾ ਇਸ ਮਾਮਲੇ ਦੇ ਵਿੱਚ। ਡੈਥ ਡੈਕਲੇਰੇਸ਼ਨ ਹੈ ਉਸ ਬੰਦੇ ਦੀ, ਉਹ 'ਤੇ ਕੋਈ ਸਵਾਲੀਆ ਨਿਸ਼ਾਨ ਨਹੀਂ ਹੋ ਸਕਦਾ ਕਦੇ ਵੀ। ਸੋ ਅਸੀਂ 1% ਵੀ ਢਿੱਲ ਨਹੀਂ ਵਰਤਾਂਗੇ ਉਹ ਦੋਸ਼ੀਆਂ ਨੂੰ ਫੜਨ ਲਈ।
Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।